ਕੰਮ ਤਾਂ ਨਹੀਂ ਫਿਰ ਪਤਾ ਵੀ ਕੰਮ।
ਇਹ ਮਿਕਸ ਕਰਕੇ ਬਣਾਉਣੀ ਅੱਜ ਇਹ ਚ।
ਹੋਰ।
ਹੂੰ। ਲਾਈਟ ਆਈ ਹੋਈ ਹੁਣ।
ਕੀ ਪਤਾ ਹੁਣ ਕਦ ਆਊਗੀ। ਆ ਚਮਚਾ ਵਿੱਚੋਂ ਹੋ ਗਿਆ।
ਉਹ ਲੈ ਲਓ। ਲੈ ਕੀ ਆ, ਤੂੰ ਸਿੱਧੀ ਪਾ ਦੇ।
ਸਿੱਧੀ ਪਾਉਂਦੇ ਹੁੰਦੇ ਨੇ।
ਅੱਛਾ।
ਜਦ ਤੂੰ ਛੋਟੀ ਜਿਹੀ ਤੀ, ਇਹ ਦਾਲ ਨੂੰ ਬਹੁਤ ਪਸੰਦ ਕਰਦੀ ਹੁੰਦੀ ਸੀ।
ਮੈਂ ਕਿਹਾ ਪਾਪਾ ਹੋਣੀ।
ਤੂੰ।
ਹੂੰ।
ਚੁੱਲ੍ਹੇ ਤੇ ਧਰ ਦਿੰਦੀ ਤੀ ਮੈਂ ਦੁਪਹਿਰਾ ਢਲੇ ਤੋਂ ਬਾਅਦ, ਚੁੱਲ੍ਹੇ ਤੇ ਹੌਲੀ ਹੌਲੀ ਬਣੀ ਜਾਂਦੀ ਪਤੀਲੇ 'ਚ।
ਮੈਨੂੰ ਤਾਂ ਯਾਦ ਹੀ ਨਹੀਂ ਮੈਂ ਕਦੋਂ ਖਾਧੀ ਇਹ।
ਦੇਸੀ ਘਿਓ ਪਾ ਪਾ ਕੇ ਬਥੇਰੀ ਪਸੰਦ ਕਰਦੀ ਤੀ ਇਹਨੂੰ ਖਾਣ ਦਾਲ ਨੂੰ।
ਲੈ, ਤੁਸੀਂ ਤਾਂ ਸਾਰੇ ਸਾਰੇ ਕੁਛ ਸਿੱਧਾ ਪਾਈ ਜਾਂਦੇ ਹੋ।
ਕਿੰਨੀ ਸਵਾਦ ਬਣ।
ਹੂੰ, ਮੈਂ ਤਾਂ ਖਾਣੀ ਹੋਈ ਨਹੀਂ। ਸਾਰੀ ਗਰਮੀ ਕੱਦੂ ਤੋਰੀਆਂ, ਕੱਦੂ ਤੋਰੀਆਂ, ਕੱਦੂ ਤੋਰੀਆਂ, ਬਸ। ਹੋਰ।
ਆਹ ਦੇਖੀ ਕਿੰਨੀ ਸਵਾਦ ਬਣੂਗੀ।
ਓਫੋ।
ਇਹਦੇ ਵਿੱਚ ਤੇਲ, ਦੇਸੀ ਘਿਓ ਨਾਲ ਫਿਰ ਵੱਧ ਸਵਾਦ ਬਣੂ ਇਹ।
ਕਿਹੋ ਜਿਹੀ ਬਣ, ਤਰੀ ਵਾਲੀ ਕਿ ਦੂਜੀ ਸੁੱਕੀ?
ਰਸ ਮੀਸੀ, ਬਹੁਤ ਟੇਸਟੀ, ਬਹੁਤ ਸਵਾਦ।
ਅੱਛਾ।
ਮੈਂ ਤਾਂ ਠੀਕ ਆ ਮੰਮਾ, ਠੀਕ ਆ।
ਉਹ ਹੋ ਗਿਆ ਨਾ ਵਿੱਚ।
ਖੁਸ਼ਬੂ ਦੇਖ ਕਿੰਨੀ ਸੋਹਣੀ ਆਉਂਦੀ ਹੈ।
ਕੱਦੂ ਰਲ ਗਿਆ ਵਿੱਚ।
ਦੇਖ।
ਵਧੀਆ ਹੁੰਦੀ ਆ।
ਪਤਾ ਲੱਗਦਾ ਕਿੱਥੇ ਪਿਆਜ਼ ਨੇ, ਕਿੱਥੇ ਦਾਲ ਆ, ਕਿੱਥੇ ਕੱਦੂ ਆ, ਮਿਕਸ ਹੋਈ ਪਈ ਆ ਸਾਰੀ।
ਕਿੰਨੀਆਂ ਸੀਟੀਆਂ ਲੱਗ ਗਈਆਂ ਸੀ ਇਹਨੂੰ?
ਸੀਟੀਆਂ ਤਾਂ ਵੱਧ ਲੱਗੀਆਂ ਨੇ।
ਹੂੰ।
ਪੰਜ ਛੇ ਕੇ।
ਉਹ ਰੋਟੀ ਰੋਟੀ ਰੋਟੀ। ਆ ਨਿਕਲਿਆ ਨੀ ਚਮਚਾ ਹਲੇ ਚੋਂ। ਗਰਮੀ ਗਰਮੀ।
ਹੋਰ।
ਮੀਂਹ ਪੈਂਦਾ ਹਨਾ ਉਧਰ ਕਿਤੇ।
ਹੂੰ। ਤਾਂ ਹੀ ਇਹ ਕਿਹੋ ਜਿਹਾ ਕਿਹੋ ਜਿਹਾ ਹੋਇਆ ਪਿਆ।
ਹੂੰ, ਇਹਨਾਂ ਨੇ ਸੁਕਾ ਵੀ ਦਿੱਤਾ ਪਾਣੀ।
ਇਹਨਾਂ ਦੇ ਬਹੁਤ ਪਾਣੀ ਖੜਾ ਤੀ ਬਹੁਤ, ਇਹ ਲਾ ਸਕਦੇ ਤੀ ਜੀਰੀ ਜਦੀ, ਪਰ ਇਹਨਾਂ ਤੇ ਸੁਕਾਤਾ ਸਾਰਾ।
ਅੰਦਰ ਤੱਕ ਰਸਾਇਆ ਜ਼ਮੀਨ ਦੇ।
ਹੋਰ।
ਇਹਨਾਂ ਦਾ ਪਤਾ ਨਹੀਂ ਲੱਗਦਾ ਵੀ ਕਦੋਂ ਕਰ ਦਿੰਦੇ ਨੇ ਸਾਰਾ।
ਹੂੰ। ਓਏ ਉਹ ਉੱਥੇ ਪੈਂਦਾ ਮੀਂਹ, ਉਧਰ ਲਸੋਈ ਲਸੋਈ ਮੀਂਹ ਪੈਂਦਾ।
ਹੂੰ।
ਤਾਂ ਹੀ ਤਾਂ ਹਵਾ ਠੰਡੀ ਚੱਲਦੀ ਨਹੀਂ, ਗਰਮ ਹਵਾ ਚੱਲਦੀ ਹੁੰਦੀ ਆ ਹਨਾ। ਆ ਉਹ ਗਈ।
ਕੈਚ ਨਹੀਂ ਹੋਈ ਮੇਰੇ ਤੋਂ।
ਉਹ ਜਿੱਥੇ ਕਾਲਾ ਕਾਲਾ ਜਿਹਾ ਨਾ, ਅਤੇ ਉਹ ਜਿੱਥੇ ਬੁਲਬੁਲੀਆਂ ਉੱਠਦੀਆਂ ਨੇ ਉੱਥੇ ਆ।
ਹੁਣ ਕਿਵੇਂ ਚੱਕੂਗਾ?
ਕੋਈ ਨਾ, ਫੇਰ ਚੱਕ ਲਈ।
ਫਿਰ ਉੱਥੇ ਰੀ ਉਹ ਹੋ ਜਾਣੀ ਆ, ਭੁੱਲ ਜਾਣਾ। ਉਧਰੋਂ ਹੀ ਚੱਕਣੀ ਪਊ ਹਨਾ ਜਾ ਕੇ।
ਕੋਰੀਡੋਰ ਚ ਆਂਟੀ ਪੋਚਾ ਲਾਵੇ, ਮੈਂ ਉਹਨੂੰ ਸੌਰੀ ਸੌਰੀ ਕਹਿ ਕੇ ਭੱਜੀ ਆਈ। ਕਹੀਂ ਚੱਲ ਕੋਈ ਨਹੀਂ ਬੱਚੇ। ਬਣ ਗਈ ਰੋਟੀ? ਤੁਹਾਨੂੰ ਰੋਟੀ ਬਣਾਉਣ ਦਾ ਕਿੰਨਾ ਸ਼ੌਂਕ ਆ।
ਖਾਣੀ ਤਾਂ ਹੈਗੀ ਆ ਰੋਟੀ।
ਖਾਣੀ ਤਾਂ ਹੈਗੀ ਆ ਫਿਰ। ਜਦ ਉਹਨਾਂ ਨੇ ਕਹਿਤਾ ਸੀ ਵੀ ਥੋੜੀ ਉਹ ਖਾਵਾਂਗੇ, ਤੁਸੀਂ ਬਣਾਈ ਅਹ ਖੜੇ ਬਣਾਈ ਜਾਂਦੇ ਆ।
ਖਾਂਦੇ ਬੰਦੇ ਦਾ ਨਹੀਂ ਪਤਾ ਹੁੰਦਾ ਵੀ ਹੋਰ ਮੰਗਦਾ ਨੇ। ਇਹਨੂੰ ਫਰਿੱਜ 'ਚ ਰੱਖ ਦੇ।
ਕਿੰਨੀ ਅੱਛੀ ਜਿਹੀ ਬਣ ਗਈ ਨਾ। ਇਹਨੂੰ ਢੱਕ ਦੋ ਜਾਲੀ ਨਾਲ।
ਆ ਵੀ ਰੱਖ ਦੇ ਫਰਿੱਜ 'ਚ, ਮੈਂ ਭਾਂਡੇ ਮਾਂਜ ਦੇਵਾਂ।
ਮੋਟਰ ਚਲਾਣੀ ਆ।
ਚਲਾ ਦੇ, ਭਰਨੀ ਤੇ ਪਊਗੀ ਉਹ ਟੈਂਕੀ। ਕੱਪੜੇ ਧੋਣ ਤੋਂ ਬਾਅਦ ਇਹ ਕਿਹੜਾ ਭਰੀ।
ਹੂੰ।
ਚੱਪਲਾਂ ਪਾ ਕੇ ਜਾਈਂ।
ਉਹ ਭਾਈ ਬੰਦ ਹੋ।